ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗਾਂ ਦੀ ਵੀਡੀਓ ਬਣਾਈ ਆ। ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰ ਚੋਂ ਬਾਈ ਇਹ ਦੋਵੇਂ ਸੇਲ ਕਰ ਰਿਹਾ। ਇੱਕ ਤਾਂ ਆ ਗਈ ਬਾਈ ਕੋਲੇ ਬਾਈ ਝੋਟੀ, ਟੀਕਾ ਲੱਗਿਆ ਵਾ, 35 ਦਿਨ ਹੋ ਗਿਆ ਹੈਗਾ ਬਾਈ। ਸਟਰਾ ਚੈੱਕ ਕਰ, ਵਧੀਆ ਸੀਮਨ ਬਾਈ ਦਾ ਲਵਾਇਆ ਵਾ, ਰੁਸਤਮੇ ਹਿੰਦ ਦਾ ਸੀਮਨ ਲੱਗਿਆ ਵਾ ਇਹਦੇ ਤੇ। ਬਾਈ, ਕਿੰਨੀ ਉਮਰ ਦੀ ਆ ਇਹ ਝੋਟੀ?
2.5 ਸਾਲ।
2.5 ਸਾਲ ਦੀ। ਤੇ ਮਦਰ ਦਾ ਰਿਕਾਰਡ ਪਤਾ ਬਾਈ ਇਹਦੀ ਕੀ ਆ?
ਹਾਂਜੀ, 14-15 ਲੀਟਰ ਦਾ।
ਠੀਕ ਆ। ਤੇ ਮੁੱਲ ਇਹਦਾ ਬਾਈ ਨੇ ਬਾਈ 46,000 ਰੁਪਇਆ ਰੱਖਿਆ। ਬਾਕੀ ਬਾਈ ਕਹਿੰਦੇ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ, ਕੱਦ ਵੀ ਚੰਗਾ ਆ ਗਿਆ ਉਮਰ ਦੇ ਹਿਸਾਬ ਨਾਲ। ਤੇ ਅੱਗੇ ਬਾਈ ਆ 2 ਨੰਬਰ ਤੇ ਬੱਸੀ, ਇਹਦੀ ਕਿੰਨੀ ਕੁ ਉਮਰ ਆ ਗਈ?
ਇਹ 16 ਮਹੀਨੇ ਦੀ।
16 ਮਹੀਨਿਆਂ ਦੀ ਬਾਈ। ਤੇ ਟੀਕੇ ਦੇ ਤਾਂ ਮੈਂ ਕਹਿੰਦਾ 2-4 ਮਹੀਨੇ ਸਾਂਭ ਕੇ ਬਾਈ ਕਾਬਲ ਹੀ ਆ ਗਈ। ਬਾਕੀ ਥਣ ਝੋਲੀ ਦੀ ਸਾਫ ਸੁਥਰੀ ਆ, ਚੰਗੇ ਕੱਦ ਕਾਠ ਦੀ ਆ, ਸਾਹੀਵਾਲ ਬਾਈ ਬਰੀਡ ਆ ਗਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ।
ਹਾਂਜੀ।
ਤੇ ਮੁੱਲ ਬਾਈ ਇਹਦਾ ਕਿੰਨਾ ਕੁ? 15,000?
ਹਾਂਜੀ।
ਠੀਕ ਆ। ਪਿੰਡ ਹੈਗਾ ਵੀਰ ਦਾ ਬਾਈ ਆਪਣਾ ਪਿੰਡ ਤੇ ਨਾਮ ਬੋਲ ਦੋ ਮਾੜਾ ਜਿਹਾ।
ਪਿੰਡ ਵੀ ਨਾਂ ਕੁਲਵਿੰਦਰ ਸਿੰਘ, ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਠੀਕ ਆ।
ਨੇੜੇ ਪਿੰਡ ਭੈਣੀ ਫੱਤਾ ਰੋਡ ਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
78414 48287 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰੋ।